ਜਿਹੜੇ ਜਿਹੜੇ ਹਿੰਦੂ ਪੰਜਾਬ 'ਚ ਹਿੰਦੂ ਹਿੱਤ ਦੀ ਗੱਲ ਕਰਦੇ ਨੇ, ਪੰਜਾਬ ਦੇ ਹਿੱਤ ਦੀ ਗੱਲ ਕਰਦੇ ਨੇ, ਪੰਜਾਬ ਦੇ ਮੁੱਦਿਆਂ ਨੂੰ ਉਠਾਉਂਦੇ ਨੇ, ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ।
ਭੜਕਾਊ ਭਾਸ਼ਣ ਦੀ ਪਰਿਭਾਸ਼ਾ ਕੀ? ਜੇ ਮੈਂ ਆਪਣੇ ਸਮਾਜ ਦੀ ਗੱਲ ਕਰਦਾ ਹੈ ਤਾਂ ਮੈਂ ਭੜਕਾਊ ਹੋ ਗਿਆ?
ਸਾਫ਼-ਸਾਫ਼ ਕਹਿਣਾ ਚਾਹਾਂਗਾ, ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹਿੰਦੂ ਨੂੰ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸੋ ਨਾ, ਕਿਆ ਪੰਜਾਬ 'ਚ ਹਿੰਦੂ ਸਮਾਜ ਦੀ ਗੱਲ ਕਰਨਾ, ਆਪਣੇ ਹਿੱਤ ਦੀ ਗੱਲ ਕਰਨਾ ਕਿਆ ਗਲਤ ਹੈ? ਉਸ ਵਕਤ ਉਹ ਨਾਈ ਦੀ ਦੁਕਾਨ ਦੇ ਉੱਤੇ ਬੈਠਾ ਸੀ, ਆਪਣੇ ਬਾਲ ਕਟਾਉਣ ਬੈਠਾ ਸੀਗਾ, ਜਦੋਂ ਉੱਥੇ ਗੈਂਗਸਟਰਾਂ ਨੇ ਉਹਦੇ ਉੱਤੇ ਫਾਇਰਿੰਗ ਕੀਤੀ।
ਉੱਥੇ ਦੇ ਸੀਐਮ ਸਾਹਿਬ ਯੋਗੀ ਆਦਿੱਤਿਆਨਾਥ ਜੀ ਨੇ ਕਹਿ ਤਾ ਵੀ ਹੋਲੀ ਸਾਲ 'ਚ ਇੱਕ ਵਾਰ ਆਉਂਦੀ, ਧੂਮ-ਧਾਮ ਨਾਲ ਮਨਾਈ ਜਾਊਗੀ। ਉਹਦਾ ਰਿਜ਼ਲਟ
ਮੁਸਲਿਮ ਸਮਾਜ ਦੇ ਆਹਵਾਨ ਤੇ, ਪ੍ਰਸ਼ਾਸਨ ਦੇ ਆਹਵਾਨ ਦੇ ਉੱਤੇ ਉੱਥੇ ਜਿਹੜਾ ਡੀਜੇ ਚੱਲਦਾ ਪਿਆ ਸੀਗਾ, ਹਿੰਦੂ ਸਮਾਜ ਦੇ ਲੋਕਾਂ ਨੇ ਬੰਦ ਕਰਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਕਿਹੜੀ ਸਾਜ਼ਿਸ਼ ਰਚੀ ਗਈ ਜਿਹੜਾ ਉੱਥੇ ਦੰਗਾ ਹੋਇਆ?
ਪਹਿਲਾਂ ਪੰਜਾਬ ਸਰਕਾਰ ਬਣੀ ਹੈ ਜਿਸ ਵੇਲੇ, ਉਹਲੇ ਹਿੰਦੂਆਂ ਨੇ ਦਿੱਤੇ ਸੀ, ਐਤਕੀਂ ਸੋਚਣਾ ਪਊਗਾ।
ਸਤਿ ਸ਼੍ਰੀ ਅਕਾਲ। ਅ, ਜ਼ਿਲ੍ਹਾ ਮੋਗਾ ਦੇ ਵਿੱਚ ਦੇਰ ਰਾਤ ਤੇਰਾਂ ਮਾਰਚ ਨੂੰ ਇੱਕ ਸ਼ਿਵ ਸੈਨਾ ਆਗੂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਤੇ ਉਸ ਤੋਂ ਬਾਅਦ ਜਿਹੜਾ ਕੀ ਆ ਰਾਜੀਵ ਟੰਡਨ Ludhiana ਦੇ ਚੇਅਰਮੈਨ ਅ, ਜੇ ਅੱਜ ਅ, ਇਸ ਵਿਸ਼ੇ ਤੇ ਗੱਲਬਾਤ ਕਰਨਾ ਕਰਨ ਆਏ ਹਾਂ ਅਸੀਂ। ਅ, ਸਰ, ਕੀ ਹੋਇਆ ਸੀ ਮਾਮਲਾ?
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸਰ, ਕੀ ਮਾਮਲਾ ਕੀ ਹੋਇਆ ਸੀ? ਕੀ ਗੋਲੀ ਕਿੱਦਾਂ ਵੱਜ ਗਈ, ਕਿੱਦਾਂ ਗੋਲੀਆਂ ਮਾਰ ਕੇ ਚਲੇ ਗਏ ਬਦਮਾਸ਼, ਕੌਣ ਸੀਗੇ ਉਹ?
ਹਿੰਦੂ ਸਮਾਜ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ। ਜਿਹੜੇ ਜਿਹੜੇ ਹਿੰਦੂ ਪੰਜਾਬ 'ਚ ਹਿੰਦੂ ਹਿੱਤ ਦੀ ਗੱਲ ਕਰਦੇ ਨੇ, ਪੰਜਾਬ ਦੇ ਹਿੱਤ ਦੀ ਗੱਲ ਕਰਦੇ ਨੇ, ਪੰਜਾਬ ਦੇ ਮੁੱਦਿਆਂ ਨੂੰ ਉਠਾਉਂਦੇ ਨੇ, ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਚਾਹੇ ਤੁਸੀਂ ਮੋਗਾ ਕਾਂਡ ਲਾ ਲਓ, ਮੋਗੇ ਵਿੱਚ ਜਿਹੜੀ ਸਾਡੇ ਸ਼ਿਵ ਸੈਨਾ ਲੀਡਰ ਮੰਗਤ ਰਾਮ ਦੀ ਹੱਤਿਆ ਹੋਈ ਹੈ, ਅੰਮ੍ਰਿਤਸਰ ਦੇ ਵਿੱਚ ਮੰਦਰ ਤੇ ਜਿਹੜਾ ਬੰਬ ਹਮਲਾ ਹੋਇਆ, ਦੂਜਾ ਜਿਹੜਾ ਬਿਹਾਰੀ ਕਲੋਨੀ ਦੇ ਵਿੱਚ ਵੀ ਜਿਹੜਾ ਹੋਲੀ ਮਨਾਉਂਦੇ ਲੋਕਾਂ ਦੇ ਉੱਤੇ ਪਥਰਾਵ ਕੀਤਾ ਗਿਆ। ਸਾਫ਼-ਸਾਫ਼ ਕਹਿਣਾ ਚਾਹਾਂਗਾ, ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹਿੰਦੂ ਨੂੰ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਨੂੰ ਕਿਸੇ ਵੀ ਹਾਲਤ ਦੇ ਵਿੱਚ ਹਿੰਦੂ ਸਮਾਜ ਬਰਦਾਸ਼ਤ ਨਹੀਂ ਕਰੇਗਾ।
ਹੂੰ। ਸਰ, ਅ, ਮਾਮਲਾ ਕੀ ਸੀਗਾ ਜਦੋਂ ਇੱਕ ਸ਼ਿਵ ਸੈਨਾ ਆਗੂ, ਉਹ ਕੀ ਨਾਮ ਸੀਗਾ, ਅ, ਕੀ ਕਰਦਾ ਸੀਗਾ ਤੇ ਅ, ਆਪਣੀ ਲਾਈਫ ਦੇ ਵਿੱਚ ਕਿੱਥੇ ਜਾ ਰਿਹਾ ਸੀ, ਕਿੱਥੇ ਆ ਰਿਹਾ ਸੀ?
ਮੰਗਤ ਰਾਮ ਉਹਦਾ ਨਾਮ ਹੈ, ਸਾਡੇ ਸ਼ਿਵ ਸੈਨਾ ਲੀਡਰ ਹੈ, ਬਹੁਤ ਪੁਰਾਣਾ ਲੀਡਰ ਹੈ, ਸਮਾਜ ਦਾ ਹੀ ਕੰਮ ਕਰਦਾ, ਆਪਣੀ ਮਿਹਨਤ ਰੋਜੀ ਕਰਕੇ ਘਰ ਦਾ ਗੁਜ਼ਾਰਾ ਚਲਾ ਰਿਹਾ ਸੀਗਾ। ਉਸ ਵਕਤ ਉਹ ਨਾਈ ਦੀ ਦੁਕਾਨ ਦੇ ਉੱਤੇ ਬੈਠਾ ਸੀ, ਆਪਣੇ ਬਾਲ ਕਟਾਉਣ ਬੈਠਾ ਸੀਗਾ, ਜਦੋਂ ਉੱਥੇ ਗੈਂਗਸਟਰਾਂ ਨੇ ਉਹਦੇ ਉੱਤੇ ਫਾਇਰਿੰਗ ਕੀਤੀ। ਬਿਲਕੁਲ ਸਾਫ਼ ਜਿਹੀ ਗੱਲ ਹੈ, ਪੰਜਾਬ ਦੇ ਹਾਲਾਤ ਵਿਗੜਦੇ ਜਾ ਰਹੇ ਨੇ, ਲਾਅ ਆਰਡਰ ਖਤਮ ਹੁੰਦਾ ਜਾ ਰਿਹਾ ਪੰਜਾਬ ਦੇ ਵਿੱਚ। ਕਿਤੇ ਨਾ ਕਿਤੇ ਵਿਸ਼ੇਸ਼ ਤੌਰ ਤੇ ਹਿੰਦੂਆਂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ। ਕਤਲ ਕਿਤੇ ਪੰਜਾਬ 'ਚ ਅਗਰ ਕਤਲ ਹੋ ਰਹੇ ਨੇ ਨਾ, ਤਾਂ ਸਿਰਫ ਹਿੰਦੂ ਸਮਾਜ ਦੇ ਕਤਲ ਕੀਤੇ ਜਾ ਰਹੇ ਨੇ। ਇੱਕੋ ਇੱਕ ਬੰਦੇ ਟਾਰਗੇਟ ਕੀਤਾ ਜਾ ਰਿਹਾ ਸਮਾਜ, ਹਿੰਦੂ ਸਮਾਜ। ਅਗਰ ਅੰਮ੍ਰਿਤਸਰ ਦੀ ਵੀ ਗੱਲ ਕਰੋ, ਹੋਲੀ ਦਾ ਪਾਵਨ ਤਿਉਹਾਰ ਸੀਗਾ, ਹੋਲੀ ਦੇ ਪਾਵਨ ਦਿਨ ਤਿਉਹਾਰ ਵਿੱਚ ਸਾਨੂੰ ਤੋਹਫਾ ਕੀ ਮਿਲਿਆ? ਖੂਨ ਦੀ ਹੋਲੀ। ਸਾਨੂੰ ਖੂਨ ਦੀ ਹੋਲੀ ਦਿੱਤੀ ਗਈ ਹੈ ਵੀ ਤੁਸੀਂ ਖੂਨ ਦੀ ਹੋਲੀ ਮਨਾਓ, ਰੰਗਾਂ ਨਾਲ ਹੋਲੀ ਨਹੀਂ ਮਨਾਣੀ। ਤੁਸੀਂ ਪੰਜਾਬ ਦੇ ਵਿੱਚ ਹਿੰਦੂ ਸਮਾਜ ਦੇ ਲੋਕੋ ਗੁਲਾਮੋ, ਇਹ ਮੈਸੇਜ ਦਿੱਤਾ ਗਿਆ ਵੀ ਤੁਸੀਂ ਖੂਨ ਦੀ ਹੋਲੀ ਖੇਲੋਗੇ। ਉਸ ਤੋਂ ਅਗਲੇ ਦਿਨ ਕੀ ਹੁੰਦਾ? ਅੰਮ੍ਰਿਤਸਰ ਦੇ ਵਿੱਚ ਪ੍ਰਾਚੀਨ ਠਾਕੁਰ ਦੁਆਰਾ, ਉਹਦੇ ਉੱਤੇ ਬੰਬ ਦੇ ਨਾਲ, ਹੈਂਡ ਗ੍ਰੇਨੇਡ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ। ਖੜੇ ਕਿੱਥੇ ਅਸੀਂ ਲੋਕ? ਗੱਲ ਪੰਜਾਬ ਦੇ ਲੋਕ ਖੜੇ ਕਿੱਥੇ ਨੇ? ਪੰਜਾਬ ਕਿੱਥੇ ਖੜਾ? ਪੰਜਾਬ ਦਾ ਹਿੰਦੂ ਸਮਾਜ ਨੂੰ ਫਿਰ ਡਰਾਉਣ ਦੀ ਕੋਸ਼ਿਸ਼, ਜੋ ਅੱਤਵਾਦ ਦੇ ਟਾਈਮ ਹੋਇਆ, ਜਿਹੜਾ ਕਾਲੇ ਦੌਰ ਦੇ ਟਾਈਮ ਹੋਇਆ ਸੀ, ਉਹੀ ਟਾਈਮ ਫਿਰ ਦੁਬਾਰਾ ਤੋਂ ਦੁਹਰਾਇਆ ਜਾ ਰਿਹਾ। ਸਾਫ਼ ਕਰਕੇ ਡਰਾਉਣ ਦੀ ਕੋਸ਼ਿਸ਼, ਜਿਹੜਾ ਵੀ ਹਿੰਦੂ ਬੋਲੇਗਾ ਉਹਦੀ ਆਵਾਜ਼ ਦਬਾ ਦਿੱਤੀ ਜਾਏਗੀ। ਤੁਸੀਂ ਦੇਖੋ ਨਾ, ਸੁਧੀਰ ਸੂਰੀ ਅੰਮ੍ਰਿਤਸਰ ਤੋਂ ਆਵਾਜ਼ ਬੋਲਦਾ ਸੀ, ਹਿੰਦੂ ਸਮਾਜ ਦੀ ਗੱਲ ਕਰਦਾ ਸੀ, ਪੰਜਾਬ ਦੀ ਗੱਲ ਕਰਦਾ ਸੀ, ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ। ਹਨੀ ਮਹਾਜਨ ਗੁਰਦਾਸਪੁਰ ਤੋਂ, ਉਹ ਵੀ ਹਿੰਦੂ ਸਮਾਜ ਦੀ ਗੱਲ ਕਰਦਾ ਸੀ, ਉਹਨੂੰ ਵੀ ਗੋਲੀਆਂ ਮਾਰ ਕੇ ਉਹਦਾ ਸਰੀਰ ਛਲਨੀ ਕਰ ਦਿੱਤਾ ਜਾਂਦਾ। ਸੰਦੀਪ ਥਾਪਰ ਲੁਧਿਆਣੇ ਸ਼ਹਿਰ ਤੋਂ ਹਿੰਦੂ ਸਮਾਜ ਦੀ ਗੱਲ ਕਰਦਾ ਸੀ, ਉਹਦੇ ਤੇ ਕਿਰਪਾਨਾਂ ਮਾਰ ਕੇ ਉਹਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਸਾਡਾ ਸ਼ੇਰ ਅੱਜ ਵੀ ਜਿੰਦਾ ਜਾਗਦਾ ਮਿਸਾਲ ਹੈ ਜਿਹੜਾ ਹਿੰਦੂ ਸਮਾਜ ਦੀ ਗੱਲ ਕਰ ਰਿਹਾ। ਜਿਹੜੀ ਅੱਜ ਮੋਗੇ ਕਾਂਡ ਹੋਇਆ, ਉਹ ਵੀ ਹਿੰਦੂ ਸਮਾਜ ਦਾ ਸ਼ੇਰ ਸੀਗਾ, ਜਿਹਦੀ ਉਹਦੀ ਆਵਾਜ਼ ਦਬਾ ਕੇ ਦਬਾਈ ਗਈ ਗੋਲੀਆਂ ਮਾਰ ਕੇ। ਚੌਥਾ ਜਿਹੜਾ ਕਾਂਡ ਅੰਮ੍ਰਿਤਸਰ ਹੋਇਆ, ਅੰਮ੍ਰਿਤਸਰ ਜਿਹੜਾ ਹੋਇਆ, ਉਹ ਵੀ ਤਾਂ ਹਿੰਦੂ ਸਮਾਜ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ।
ਨਹੀਂ, ਗੋਲੀ ਮਾਰਨ ਦਾ ਕੋਈ ਕਾਰਨ ਵੀ ਤਾਂ ਹੋਣਾ।
ਤੀਜਾ ਲੁਧਿਆਣੇ ਜਿਹੜਾ ਕਾਂਡ ਹੋਇਆ, ਹੋਲੀ ਮਨਾ ਰਹੇ ਲੋਕਾਂ ਦੇ ਉੱਤੇ ਪਥਰਾਅ ਕੀਤਾ ਗਿਆ, ਸਾਜ਼ਿਸ਼ਨ ਵਾਰਦਾਤ ਕੀਤੀ ਗਈ ਉਹ, ਤੇ ਹਿੰਦੂ ਸਮਾਜ ਦੇ ਉੱਤੇ ਹੀ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਗਿਆ। ਇੱਕ ਤਰਫਾ ਕਾਰਵਾਈ ਕੀਤੀ ਗਈ, ਜਿਹਦੇ ਲਈ ਹਿੰਦੂ ਸਮਾਜ 'ਚ ਰੋਸ਼ ਹੈ, ਲੋਕਾਂ 'ਚ ਖੁਸਰ ਫੁਸਰ ਹੋ ਰਹੀ ਹੈ। ਲੋਕਾਂ 'ਚ ਪੰਜਾਬ ਦੇ ਵਿੱਚ ਅੱਜਕੱਲ੍ਹ ਖੁਸਰ ਫੁਸਰ ਸ਼ੁਰੂ ਹੋ ਗਈ ਹੈ ਵੀ ਕਿਆ ਹਿੰਦੂ ਸਮਾਜ ਇੱਥੇ ਪੰਜਾਬ ਦਾ ਗੁਲਾਮ ਹੈ? ਕਿਆ ਅਸੀਂ ਲੋਕ ਗੁਲਾਮ ਹਾਂ? ਕਿੱਥੇ ਗਏ ਲੋਕ? ਕੀ ਕਹਿ ਰਹੇ? ਖੁਸਰ ਫੁਸਰ ਕੀ ਹੋ ਰਹੀ ਹੈ ਵੀ ਕਿੱਥੇ ਨੇ ਪੰਜਾਬ ਦੇ ਹਿੰਦੂ ਵਿਧਾਇਕ, ਵੀ ਉਹਨਾਂ ਦੇ ਹੁੰਦੇ ਹੁੰਦੇ ਸਾਡੇ ਹਿੰਦੂ ਸਮਾਜ ਦੇ ਲੋਕਾਂ ਦਾ ਕਤਲ ਹੋ ਰਿਹਾ, ਹਿੰਦੂ ਸਮਾਜ ਦੇ ਲੋਕ ਜੇਲ੍ਹ ਭੇਜੇ ਜਾ ਰਹੇ ਨੇ। ਲੋਕ ਸਵਾਲ ਚੱਕ ਰਹੇ ਨੇ ਵਿਧਾਇਕਾਂ ਉੱਤੇ ਵੀ।
ਨਹੀਂ ਸਰ, ਅ, ਗੋਲੀਆਂ ਮਾਰਨ ਦਾ ਕੋਈ ਕਾਰਨ ਤਾਂ ਹੋਣਾ, ਕੋਈ ਭੜਕਾਊ ਭਾਸ਼ਣ ਦਿੱਤਾ ਹੋਣਾ, ਤਾਂ ਕਰਕੇ ਇੱਦਾਂ ਹੋਇਆ ਨਾ।
ਤੁਸੀਂ ਉਹਦੀ ਫੇਸਬੁੱਕ ਵੀ ਚੈੱਕ ਕਰ ਸਕਦੇ ਹੋ। ਭੜਕਾਊ ਭਾਸ਼ਣ ਕੀ ਹੁੰਦਾ? ਮੈਂ ਭਾਰਤ ਮਾਤਾ ਕੀ ਜੈ ਕਹਿਣਾ ਤਾਂ ਨੀਚੇ ਮੇਰੇ ਕਮੈਂਟ ਲਿਖੇ ਜਾਂਦੇ ਨੇ, ਗਲਤ ਤੋਂ ਗਲਤ ਲਿਖੇ ਜਾਂਦੇ ਨੇ। ਕਿ ਭਾਰਤ ਮਾਤਾ ਕੀ ਜੈ ਪੰਜਾਬ ਦੇ ਵਿੱਚ ਕਹਿਣਾ ਗਲਤ ਹੈ? ਦੱਸੋ ਨਾ। ਅਗਰ ਜੈਕਾਰਾ ਵੀਰ ਬਜਰੰਗੇ ਦਾ ਮੈਂ ਉਦਘੋਸ਼ ਲਗਾਨਾ ਤੇ ਕਿਆ ਉਹਨੂੰ ਉਦਘੋਸ਼ ਲਗਾਉਣਾ ਕਿਆ ਗਲਤ ਹੈ? ਅਗਰ ਮੈਂ ਡਿਮਾਂਡ ਕਰਦਾ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਵੇ, ਕਿਆ ਉਹ ਡਿਮਾਂਡ ਕਰਨਾ ਗਲਤ ਹੈ?
ਭੜਕਾਊ ਭਾਸ਼ਣ ਭੜਕਾਊ ਭਾਸ਼ਣ ਤੁਸੀਂ ਗੱਲ ਕੀਤੀ ਪੱਤਰਕਾਰ ਸਾਹਿਬ, ਭੜਕਾਊ ਭਾਸ਼ਣ ਕੀ ਹਿੰਦੂ ਲੀਡਰ ਦਿੰਦੇ ਆ? ਭੜਕਾਊ ਭਾਸ਼ਣ ਦੂਜੇ ਪਾਸੇ ਨਹੀਂ ਆਉਂਦੇ?
ਭੜਕਾਊ ਦੀ ਪਰਿਭਾਸ਼ਾ ਕੀ ਹੈ?
ਥੋੜੇ ਭੜਕਾ ਭੜਕਾਊ ਭਾਸ਼ਣ ਦੀ ਪਰਿਭਾਸ਼ਾ ਕੀ? ਜੇ ਮੈਂ ਆਪਣੇ ਸਮਾਜ ਦੀ ਗੱਲ ਕਰਦਾ ਹੈ ਤਾਂ ਮੈਂ ਭੜਕਾਊ ਹੋ ਗਿਆ? ਮੈਂ ਆਪਣੇ ਸਮਾਜ ਦੀ ਗੱਲ ਵੀ ਨਾ ਕਰਾਂ, ਮੈਂ ਆਪਣੀ ਗੱਲ ਵੀ ਨਾ ਕਰਾਂ, ਕਿਉਂ? ਵਜ੍ਹਾ ਤਿੰਨ ਦਿਨ ਪਹਿਲਾਂ ਇੱਕ ਸਮੁਦਾਇ ਦੇ ਬੰਦੇ ਨੇ ਇੰਨੀਆਂ ਮੜਕਾਂ ਮਾਰੀਆਂ, ਇਹਨਾਂ ਲੁਧਿਆਣੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੁਣ ਉੱਤੇ ਤਾਂ ਕੋਈ ਪਰਚਾ ਨਹੀਂ ਹੋਇਆ।
ਅਗਰ
ਨਹੀਂ, ਹੋਰ ਵੀ ਨੇ, ਹੋਰ ਵੀ ਨਹੀਂ, ਹੋਰ ਵੀ, ਹੋਰ ਕਿਉਂ ਨਹੀਂ ਬੋਲਦੇ ਗੇ? ਹੋਰ ਵੀ ਸ਼ਿਵ ਸੈਨਾ ਵਾਲੇ ਹੈਗੇ।
ਬਿਲਕੁਲ ਬੋਲਦੇ ਆ, ਕੌਣ ਨਹੀਂ ਬੋਲਦਾ? ਜਿਹੜਾ ਦੇਸ਼ ਨੂੰ ਪਿਆਰ ਕਰਦਾ, ਧਰਮ ਨੂੰ ਪਿਆਰ ਕਰਦਾ, ਉਹ ਬੰਦਾ ਬੋਲਦਾ ਹੀ ਬੋਲਦਾ।
ਖੁਸਰ ਫੁਸਰ ਹੋ ਗਈ ਹੈ।
ਕੱਲਾ ਸ਼ਿਵ ਸੈਨਾ ਦਾ ਲੇਬਲ ਲਾਉਣ ਨਾਲ ਤੁਸੀਂ ਦੇਸ਼ ਭਗਤ ਜਿਉਂ ਨਹੀਂ ਹੋ ਜਾਂਦੇ, ਤੁਸੀਂ ਉਹਨੂੰ ਡਿਲੀਵਰ ਵੀ ਕਰੋ।
ਹੂੰ
ਉਹਨੂੰ ਡਿਲੀਵਰ ਵੀ ਕਰੋ ਨਾ। ਰਾਸ਼ਟਰ ਭਗਤੀ ਤੁਹਾਡੇ ਦਿਲ 'ਚ ਹੋਣੀ ਚਾਹੀਦੀ ਹੈ, ਦੇਸ਼ ਭਗਤੀ, ਧਰਮ ਭਗਤੀ ਤੁਹਾਡੇ ਦਿਲ 'ਚ ਹੋਣੀ ਚਾਹੀਦੀ ਹੈ।
ਹੋਲੀ ਖੇਲਦੇ ਲੋਕਾਂ ਨੇ ਅਗਰ ਜੈ ਸ਼੍ਰੀ ਰਾਮ ਦਾ ਉਦਘੋਸ਼ ਲਗਾਤਾ ਤਾਂ ਕੀ ਗਲਤ ਕਰਤਾ, ਦੱਸੋ ਨਾ।
ਨਹੀਂ ਨਹੀਂ, ਚਲੋ ਉਹ ਤਾਂ
ਅਗਰ ਹਰ ਹਰ ਮਹਾਦੇਵ ਦਾ ਉਦਘੋਸ਼ ਲਗਾਤਾ ਕਿਸੇ ਨੇ, ਕੀ ਗਲਤ ਕਰਤਾ, ਦੱਸੋ ਨਾ। ਮੇਰਾ ਸ਼ਿਵ ਸੈਨਾ ਲੀਡਰ ਮੰਗਤ ਰਾਮ ਹਰ ਹਰ ਮਹਾਦੇਵ ਦਾ ਉਦਘੋਸ਼ ਲਗਾਉਂਦਾ ਸੀ, ਕਿਆ ਉਹਨੇ ਕੀ ਗਲਤ ਕਰਤਾ? ਉਹਦਾ ਸਰੀਰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਦੱਸੋ ਨਾ ਮੇਰੀ ਗੱਲ। ਮੇਰਾ ਸੰਦੀਪ ਥਾਪਰ ਜੈ ਜੈ ਸ਼੍ਰੀ ਰਾਮ ਦਾ ਉਦਘੋਸ਼ ਲਗਾਉਂਦਾ ਸੀ, ਇਹਦਾ ਕਿਰਪਾਨਾਂ ਮਾਰ ਕੇ ਇਹਦੀਆਂ ਬਾਹਾਂ ਤੋੜ ਦਿੱਤੀਆਂ ਗਈਆਂ, ਦੱਸੋ ਇਹਦਾ ਕੀ ਕਸੂਰ, ਦੱਸੋ ਨਾ। ਕਿਆ ਪੰਜਾਬ 'ਚ ਹਿੰਦੂ ਸਮਾਜ ਦੀ ਗੱਲ ਕਰਨਾ, ਆਪਣੇ ਹਿੱਤ ਦੀ ਗੱਲ ਕਰਨਾ ਕਿਆ ਗਲਤ ਹੈ? ਦੱਸੋ ਮੈਨੂੰ, ਜਵਾਬ ਦਿਓ। ਦੱਸੋ।
ਨਹੀਂ, ਹੋਰ ਵੀ ਹੋਰ ਵੀ ਹਿੰਦੂ ਨੇ ਹੋਰ ਵੀ।
ਲੋਕ ਚਾਹੁੰਦੇ ਨੇ, ਲੋਕ ਜਾਨਣਾ ਚਾਹੁੰਦੇ ਨੇ। ਲੋਕਾਂ 'ਚ ਨਾ ਅੱਜ ਦੀ ਤਰੀਕ ਵਿੱਚ ਖੁਸਰ ਪੁਸਰ ਹੋ ਰਹੀ। ਮੈਂ ਫੇਰ ਕਹਿ ਰਿਹਾ ਵੀ ਪੰਜਾਬ ਦੇ ਹਿੰਦੂ ਵਿਧਾਇਕ ਕਿੱਥੇ ਨੇ, ਪੰਜਾਬ ਦੇ ਹਿੰਦੂ ਐਮਐਲਏ ਕਿੱਥੇ ਨੇ? ਉਹਨਾਂ ਦੇ ਹੁੰਦੇ ਹਿੰਦੂਆਂ ਦਾ ਕਤਲ ਹੋ ਰਿਹਾ, ਉਹਨਾਂ ਦੇ ਹੁੰਦੇ ਹਿੰਦੂ ਜੇਲ੍ਹਾਂ 'ਚ ਭੇਜੇ ਜਾ ਰਹੇ ਨੇ, ਕਿਉਂ ਨਹੀਂ ਬੋਲਦੇ ਸਾਡੇ ਹੱਕ ਦੇ ਵਿੱਚ? ਕਿਆ ਪੰਜਾਬ ਦਾ ਹਿੰਦੂ ਸਮਾਜ ਉਹਨਾਂ ਨੂੰ ਵੋਟ ਨਹੀਂ ਦਿੰਦਾ? ਸਵਾਲ ਕਰ ਰਹੇ ਨੇ ਲੋਕ।
ਤੁਸੀਂ ਵੀਰ ਸਾਹਿਬ ਇਹ ਦੇਖੋ, ਹੋਲੀ ਸਾਡਾ ਬਹੁਤ ਵੱਡਾ ਪਰਵ ਤਿਉਹਾਰ ਸਨਾਤਨ ਸਮਾਜ ਦਾ ਮੰਨਿਆ ਗਿਆ। ਹੋਲੀ ਤੋਂ ਇੱਕ ਰਾਤ ਪਹਿਲਾਂ ਮੋਗੇ ਦੇ ਵਿੱਚ ਸਾਡੇ ਸ਼ਿਵ ਸੈਨਾ ਲੀਡਰ ਮੰਗਤ ਰਾਮ ਮੰਗਤ ਜੀ ਦੀ ਹੱਤਿਆ ਕਰਕੇ ਸਾਨੂੰ ਹੋਲੀ ਦਾ ਸਰਕਾਰ ਵੱਲੋਂ ਇੱਕ ਉਹ ਦਿੱਤਾ ਗਿਆ ਤੋਹਫਾ, ਗੁਲਦਸਤਾ ਕਹਿ ਲਓ। ਹੋਲੀ ਦਿਨ ਚੜ੍ਹਦਾ ਵੈ, ਸੁਣ ਲਓ ਸੁਣ ਲਓ, ਹੋਲੀ ਦਿਨ ਚੜ੍ਹਦਾ ਵੈ, ਲੁਧਿਆਣੇ ਸ਼ਹਿਰ ਦੇ ਵਿੱਚ ਸਾਡੇ ਹੋਲੀ ਮਨਾਉਣ ਦੇ ਕਦੇ ਪਰਵ ਨੂੰ ਪਿਆਰ ਕਰਨ ਵਾਲੇ ਭਗਤਾਂ ਦੇ ਉੱਤੇ ਪਥਰਾਵ ਹੁੰਦਾ ਵੈ।
ਸਰਕਾਰ ਦੀ ਥੋੜ੍ਹਾ ਗਲਤੀ
ਉਹ ਦਿਨ ਟੱਪਦਾ ਵੈ, ਹੋਲੀ ਤੋਂ ਅਗਲੇ ਦਿਨ ਅੰਮ੍ਰਿਤਸਰ ਦੇ ਵਿੱਚ ਸਾਡਾ ਠਾਕੁਰ ਦੁਆਰਾ ਜਿਹੜਾ ਮੰਦਿਰ ਹੈ ਬਾਲਾ ਜੀ ਮਹਾਰਾਜ ਦਾ, ਉੱਥੇ ਗ੍ਰਨੇਡ ਸੱਟਿਆ ਜਾਂਦਾ। ਤੁਸੀਂ ਤਿੰਨੋਂ ਘਟਨਾਵਾਂ ਮਿਲਾ ਕੇ ਦੇਖੋ ਪੰਜਾਬ ਦਾ ਹਿੰਦੂ ਕਿੱਥੇ ਖੜਾ ਆ। ਫਿਰ ਦੇਖੋ ਤੁਸੀਂ ਯੂਪੀ ਦੇ ਵਿੱਚ ਇੱਕ ਬੜੀ ਵੱਡੀ ਖਬਰ ਸੁਣੀ ਹੋਣੀ ਕਿ ਏਸੀਪੀ ਸਾਹਿਬ ਅਰੁਣ ਅਰੁਣ ਚੌਧਰੀ ਜੀ ਨੇ ਉਹਨੇ ਬੜਾ ਵੱਡਾ ਬਿਆਨ ਦਿੱਤਾ ਵੀ ਹੋਲੀ ਸਾਲ 'ਚ ਇੱਕ ਵਾਰ ਆਂਦੀ ਹੈ। ਹੁਣ ਤੁਹਾਨੂੰ ਮੈਂ ਮਿਲਾ ਕੇ ਦਿਖਾ ਰਿਹਾ ਸ਼ਬਦ ਕਿੱਦਾਂ, ਸਾਲ 'ਚ ਇੱਕ ਵਾਰ ਆਂਦੀ ਹੈ। ਉੱਥੇ ਦੇ ਸੀਐਮ ਸਾਹਿਬ ਯੋਗੀ ਆਦਿੱਤਿਆਨਾਥ ਜੀ ਨੇ ਕਹਿ ਦਿੱਤਾ ਵੀ ਹੋਲੀ ਸਾਲ 'ਚ ਇੱਕ ਵਾਰ ਆਂਦੀ, ਧੂਮ-ਧਾਮ ਨਾਲ ਮਨਾਈ ਜਾਊਗੀ। ਉਹਦਾ ਰਿਜ਼ਲਟ ਉਹਦਾ ਰਿਜ਼ਲਟ ਪੰਜਾਬ ਦੇ ਲੋਕਾਂ ਨੇ ਭੁਗਤਿਆ, ਪਥਰਾਓ ਆਪਣੇ ਉੱਤੇ ਸਹਿ ਕੇ। ਔਰ ਦੇਖੋ ਵਿਧਾਇਕ ਹਿੰਦੂ, ਮੁਕੱਦਮੇ ਵੀ ਹਿੰਦੂਆਂ ਦੇ ਉੱਤੇ, ਔਰ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਸਾਡੇ ਠਾਕੁਰ ਦੁਆਰਾ ਮੰਦਿਰ ਉੱਤੇ ਗ੍ਰਨੇਡ ਸੱਟਣਾ। ਜੇ ਤੁਸੀਂ ਤਿੰਨੋਂ ਘਟਨਾਵਾਂ ਮਿਲਾ ਕੇ ਚੱਲੋ ਭਾਈ ਸਾਹਿਬ, ਤਾਂ ਪੰਜਾਬ ਦਾ ਹਿੰਦੂ ਨੂੰ ਸੋਚਣ ਦੀ ਲੋੜ ਹੈ, ਜਾਗਣ ਦੀ ਲੋੜ ਹੈ ਵੀ ਅੱਜ ਤੁਹਾਡੇ ਪੰਜਾਬ 'ਚ ਹਿੰਦੂਆਂ ਦੇ ਹਾਲਾਤ ਕਿਸ ਦਿਸ਼ਾ ਵੱਲ ਜਾ ਰਹੇ ਨੇ।
ਜਾਗ ਹਿੰਦੂਆ
ਭਾਨੂ ਜੀ ਪੱਥਰ
ਦੁਆ ਜਾਗ ਬਈ ਹੁਣ ਜਾਗੋ ਆਈਆ, ਜਾਗ ਹਿੰਦੂਆ ਜਾਗ ਬਈ ਹੁਣ ਜਾਗੋ ਆਈਆ,
ਜਾਗ ਬਈ ਹੁਣ ਜਾਗੋ ਆਈਆ,
ਤਸਵੀਰਾਂ ਜਿੱਥੇ ਕਿ ਅਹ ਰਾਜੀਵ ਟੰਡਨ
ਜਾਗ ਹਿੰਦੂਆ ਜਾਗ
ਬਈ ਹੁਣ ਜਾਗੋ ਆਈਆ, ਜਾਗ ਹਿੰਦੂਆ ਜਾਗ ਬਈ ਹੁਣ ਜਾਗੋ ਆਈਆ।
ਥਾਪੜ ਸਾਹਿਬ ਵੱਲੋਂ ਤੇ ਭਾਨੂ ਪ੍ਰਤਾਪ ਵੱਲੋਂ ਕਿਹਾ ਜਾ ਰਿਹਾ ਹੈ ਹਿੰਦੂਆਂ ਨੂੰ ਕਿ ਜਾਗ ਹਿੰਦੂ ਜਾਗ,
ਪਹਿਲੀ ਤਰੀਕ ਲੁਧਿਆਣੇ ਤੋਂ ਗਈ
ਚੱਲੀ ਸੀ ਲੁਧਿਆਣੇ ਜਾਗੋ ਲੜਾਈਆ ਬਈ ਹੁਣ ਜਾਗੋ ਆਈਆ,
ਤੇ ਇੱਕ ਜਿਹੜਾ ਕੀ ਆ ਗਾਣਾ ਗਾਇਆ ਜਾ ਰਿਹਾ ਹੈ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਦੇਖ ਸਕਦੇ ਹੋ ਕਹੀ ਜਾ ਰਿਹਾ ਕਿ ਜਾਗ ਹਿੰਦੂ ਜਾਗ ਹਿੰਦੂ ਜਾਗੋ ਆਈਆਂ।
ਬਈ ਹੁਣ ਜਾਗੋ ਆਈਆ।
ਨਹੀਂ ਭਾਨੂ ਜੀ,
ਹਿੰਦੂਓ ਹੁਣ ਤਾਂ ਇਕੱਠੇ ਹੋ ਜਾਓ, ਹਿੰਦੂਓ ਹੁਣ ਤਾਂ ਇਕੱਠੇ ਹੋ ਜਾਓ, ਨਿਤ ਲਗਾਈਆ ਬਈ ਹੁਣ ਜਾਗੋ ਆਈਆ।
ਜੋ ਰਾਜੀਵ ਟੰਡਨ ਨੇ ਅਰਜ ਲਾਈ ਆ ਬਈ ਹੁਣ ਜਾਗ, ਜਾਗ ਹਿੰਦੂਆ ਜਾਗ ਬਈ ਹੁਣ ਜਾਗੋ
ਟੰਡਨ ਸਾਹਿਬ।
ਹਿੰਦੂਓ ਹੁਣ ਤਾਂ ਇਕੱਠੇ ਹੋ ਜੋ, ਹਿੰਦੂਓ ਹੁਣ ਤਾਂ ਇਕੱਠੇ ਹੋ ਜੋ, ਮੈਂ ਹੁਣ ਆਵਾਜ਼ ਲਗਾਈਆ ਬਈ ਹੁਣ ਜਾਗੋ ਆਈਆ।
ਹਿੰਦੂਆ ਜਾਗ ਬਈ ਹੁਣ ਜਾਗੋ ਆਈਆ।
ਟੰਡਨ ਸਾਹਿਬ, ਵਿੱਚ ਪਥਰਾਵ ਦਾ ਕੀ ਮੈਟਰ ਆ ਗਿਆ? ਪਥਰਾਵ ਚਲੋ ਹੋਏ ਆ, ਚਲੋ ਦੋਨਾਂ ਦੇ ਆਪਸ ਵਿੱਚ ਕਾਰਵਾਈ ਹੋ ਰਹੀ ਹੈ, ਹਨਾ?
ਦੋਵਾਂ ਦੇ ਪਰਚੇ ਕਿਉਂ ਨਹੀਂ? ਸਵਾਲ ਤੇ ਇਹ ਹੈ, ਦੋਵਾਂ ਦੋਵਾਂ ਸਮੁਦਾਇ ਦੇ ਪਰਚੇ ਕਿਉਂ ਨਹੀਂ? ਇੱਕ ਹਿੰਦੂ ਸਮਾਜ ਦੇ ਲੋਕਾਂ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਕਿਉਂ ਭੇਜਿਆ ਗਿਆ?
ਨਹੀਂ, ਹੁਣ ਉਹਨਾਂ ਕਿਹਾ ਅਸੀਂ ਨਮਾਜ਼ ਪੜ੍ਹ ਰਹੇ ਸੀ, ਨਮਾਜ਼ ਦੇ ਦੌਰਾਨ ਜਿਹੜਾ ਕੀ ਹੈ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕੀਤਾ ਗਿਆ ਸਾਡੇ ਤੇ।
ਕਿਆ ਸ਼ਰਾਰਤ ਇੱਕ ਪਾਸੇ ਹੁੰਦੀ ਹੈ?
ਹੂੰ
ਦੱਸੋ ਨਾ, ਪਥਰਾਵ ਦੋਨੋਂ ਪਾਸੇ ਹੋਏ ਨਾ, ਫਿਰ ਦੋਵਾਂ ਪਾਸੇ ਪਰਚੇ ਕਿਉਂ ਨਹੀਂ ਦਿੱਤੇ ਗਏ? ਸਵਾਲ ਤਾਂ ਇਹ ਹੈ। ਹੋਲੀ ਉੱਥੇ ਮਨਾਈ ਜਾ ਰਹੀ ਸੀ ਨਾ, ਦੋ ਵਜੇ ਦਾ ਟਾਈਮ ਸੀ ਨਮਾਜ਼ ਅਦਾ ਕਰਨ ਦਾ, ਮੁਸਲਿਮ ਸਮਾਜ ਦੇ ਆਹਵਾਨ ਤੇ ਪ੍ਰਸ਼ਾਸਨ ਦੇ ਆਹਵਾਨ ਦੇ ਉੱਤੇ ਉੱਥੇ ਜਿਹੜਾ ਡੀਜੇ ਚੱਲਦਾ ਪਿਆ ਸੀਗਾ, ਹਿੰਦੂ ਸਮਾਜ ਦੇ ਲੋਕਾਂ ਨੇ ਬੰਦ ਕਰਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਕਿਹੜੀ ਸਾਜ਼ਿਸ਼ ਰਚੀ ਗਈ ਜਿਹੜਾ ਉੱਥੇ ਦੰਗਾ ਹੋਇਆ? ਇਹਦੀ ਜਾਂਚ ਦਾ ਵਿਸ਼ਾ ਹੈ ਨਾ, ਉਹ ਕਰਨੀ ਚਾਹੀਦੀ ਸੀ ਨਾ। ਇੱਕ ਵਿਸ਼ੇਸ਼ ਸਮੁਦਾਇ ਦੇ ਹਿੰਦੂ ਸਮਾਜ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜਣ ਤੋਂ ਪਹਿਲਾਂ ਉਹਦੀ ਇਨਕੁਆਇਰੀ ਕੀਤੀ ਜਾਣੀ ਚਾਹੀਦੀ।
ਦਬਾਅ ਚ ਕੀਤੇ ਜੀ ਬੱਚੇ।
ਦਬਾਅ ਦੇ ਉੱਤੇ ਆ ਕੇ ਹਿੰਦੂ ਸਮਾਜ ਦੇ ਬੱਚੇ ਜੇਲ੍ਹ 'ਚ ਭੇਜੇ ਗਏ ਨੇ।
ਹੂੰ ਆ ਥਾਪੜ ਸਾਹਿਬ, ਹਾਂਜੀ।
ਮੈਂ ਯੂਵੀ ਜੀ, ਇੱਕ ਥਾਪਰ ਸਾਹਿਬ, ਇੱਕ ਨਾ ਉੱਥੇ ਥਾਣੇ 'ਚ ਗੱਲ ਉੱਠੀ ਸੀ, ਉਹ ਕਹਿੰਦੇ ਵੀ ਪ੍ਰਸ਼ਾਸਨ ਆਪ ਕਹਿੰਦਾ ਵੀ ਜਦੋਂ ਉੱਥੇ ਨਮਾਜ਼ ਦਾ ਟਾਈਮ ਹੋਇਆ ਤੇ ਅਸੀਂ ਉਦੋਂ ਜਿਹੜੇ ਹੋਲੀ ਮਨਾ ਰਹੇ ਸੀ ਉਹਨਾਂ ਨੂੰ ਕਿਹਾ ਤੁਸੀਂ ਡੀਜੇ ਥੋੜਾ ਸਲੋ ਕਰ ਲਓ, ਉਹ ਨਮਾਜ਼ ਪੜਨ ਲੱਗੇ ਨੇ।
ਹੂੰ
ਤਾਂ ਵਾਕਈ ਸਾਡੇ ਹਿੰਦੂਆਂ ਭਰਾਵਾਂ ਨੇ ਡੀਜੇ ਸਲੋ ਕਰ ਲਿਆ ਸੀ, ਬੰਦ ਹੀ ਕਰਤਾ ਸੀ, ਘਰ ਚੱਲ ਗਏ ਸੀ।
ਬੰਦ ਹੀ ਕਰਤਾ ਸੀ, ਬੰਦ ਕਰਕੇ ਘਰ ਚਲੇ ਗਏ ਸੀ।
ਫਿਰ ਜੇ ਉਹ ਕਹਿ ਰਹੇ ਵੀ ਨਮਾਜ਼ ਤੇ ਹਮਲਾ ਕਦੋਂ ਕਿੱਥੋਂ ਕਿੱਦਾਂ ਹੋ ਗਿਆ?
ਉਹ ਕਹਿੰਦੇ ਸ਼ਰਾਬ ਸ਼ਰੂਬ ਪੀਤੀ ਸੀ ਉਹਨਾਂ ਨੇ, ਕਾਫੀ ਸ਼ਰਾਬ ਪੀਤੀ, ਹੁ- ਹੁੜਦੰਗ ਬੜਾ ਮਚਾਇਆ।
ਉਹ ਦੇਖੋ ਜੀ, ਹੋਲੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾਂਦਾ, ਉਹ 'ਚ ਡੀਜੇ ਵੀ ਹੁੰਦਾ ਵਾ, ਉਹ 'ਚ ਪ੍ਰਸ਼ਾਦ ਵੀ ਲੱਗਦਾ ਵਾ, ਠੀਕ ਹੈ।
ਚਲੋ ਉਹ ਤਾਂ ਮਨਾ ਨਹੀਂ ਕਰਦੇ ਪਏ ਸੀ ਹੋਲੀ ਮਨਾਉਣ ਨੂੰ।
ਸੁਣੋ, ਹਾਂ, ਡੀਜੇ ਤੇ ਉਹ ਤੋਂ ਧੂਮਧਾਮ ਨਾਲ ਹੈ, ਇਹ ਤਾਂ ਬਤੂਨੀ ਗੱਲਾਂ ਵਾ ਵੀ ਸ਼ਰਾਬ ਪੀਂਦੇ ਸੀ, ਉਹ ਕਰਦੇ ਸੀ, ਏਦਾਂ ਕਰਦੇ ਸੀਗੇ। ਕਿਉਂ ਉਹਨਾਂ ਦੇ ਪਰਿਵਾਰ ਨਹੀਂ ਸੀਗੇ ਉੱਥੇ? ਜਿਹੜੇ ਲੋਕਾਂ ਦੇ ਜਿਹੜੇ ਲੋਕਾਂ ਦੇ ਮੁਕੱਦਮੇ ਹੋਏ ਨਾ ਸ਼੍ਰੀਮਾਨ ਜੀ, ਉਹ ਉੱਥੇ ਵਸੀਕ ਨੇ, ਉੱਥੇ ਉਹਨਾਂ ਦੇ ਘਰ ਨੇ, ਉਹ ਬਾਹਰੋਂ ਨਹੀਂ ਆਏ, ਉਹ ਉੱਥੇ ਰਹਿੰਦੇ ਨੇ।
ਨਸ਼ਾ ਵੇਚਣ ਦੇ ਨਸ਼ਾ ਵੇਚਣ ਦੇ ਆਰੋਪ ਵੀ ਲਾਏ ਗਏ।
ਦੇਖੋ ਜੀ, ਇਹ ਤਾਂ ਬਨਾਵਟੀਆਂ ਗੱਲਾਂ, ਬਦਨਾਮ ਕਰਨ ਲਈ ਜਿੰਨੀਆਂ ਮਰਜ਼ੀਆਂ ਕਰ ਲਓ।
ਪਹਿਲਾਂ ਕਿਉਂ ਨਹੀਂ ਫੜੇ ਗਏ ਫਿਰ?
ਪਹਿਲਾਂ ਕਿਉਂ ਨਹੀਂ ਫੜੇ ਗਏ ਫਿਰ?
ਗੱਲ ਇਹ ਹੈ ਵੀ ਮਸਲਾ ਕੀ ਹੈ? ਮਸਲਾ ਹਿੰਦੂਆਂ ਨੂੰ ਨੀਵਾਂ ਦਿਖਾਣਾ, ਉਹਦੇ ਲਈ ਇਲਜ਼ਾਮ ਵੀ ਲੱਗਣਗੇ, ਸਭ ਕੁਝ ਹੋਊਗਾ, ਚੀਜ਼ਾਂ ਸਾਬਤ ਵੀ ਕਰਤੀਆਂ ਜਾਣਗੀਆਂ, ਕਿਉਂਕਿ ਸਰਕਾਰਾਂ ਚਾਹਣ ਸਰਕਾਰਾਂ ਚਾਹਣ ਜੋ ਮਰਜ਼ੀ ਸਾਬਤ ਕਰ ਦੇਣ, ਸਰਕਾਰ ਉਹਨਾਂ ਦੀ ਹੈ, ਸਰਕਾਰ ਉਹਨਾਂ ਦੀ ਹੈ।
ਲੋਕਾਂ ਦੇ ਵੱਲੋਂ ਕਿਹਾ। ਹੂੰ
ਸਾਡੀ ਸਰਕਾਰ ਉਹਨਾਂ ਦੇ ਆਗੂ ਨੂੰ ਹਿੰਦੂਆਂ ਨੂੰ ਡਰਾਉਣ ਲਈ ਡਾਊਨ ਬਣਾ ਰਹੀ ਹੈ।
ਨਹੀਂ ਥਾਪੜ ਸਾਹਿਬ, ਯੂਪੀ ਵਾਲਾ ਮਾਹੌਲ ਹੋ ਗਿਆ ਸੀਗਾ,
ਇਹ ਚੀਜ਼ਾਂ ਨਾ ਅਸੀਂ ਯੂਪੀ 'ਚ ਅਸੀਂ ਯੂਪੀ 'ਚ ਸੁਣਦੇ ਹੁੰਦੇ ਸੀ ਇਹ
ਹਾਂਜੀ,
ਯੂਪੀ ਵਾਲਾ ਮਾਹੌਲ ਹੋ ਗਿਆ ਸੀ ਕੱਲ।
ਚੀਜ਼ਾਂ।
ਬਿਲਕੁਲ ਯੂਪੀ ਵਾਲਾ ਮਾਹੌਲ ਹੋ ਗਿਆ ਸੀਗਾ। ਉਹ ਤਾਂ ਭਾਨੂੰ ਭਾਨੂੰ ਜੀ ਨੇ ਕਿਹਾ ਨਾ ਵੀ ਜਿਹੜੀ ਸੰਭਲ ਵਾਲੀ ਗੱਲ ਸੀਗੀ, ਉਹਦਾ ਰਿਐਕਸ਼ਨ ਸਾਨੂੰ ਲੁਧਿਆਣੇ ਦਿਖਾਇਆ ਗਿਆ।
ਲੁਧਿਆਣੇ ਦਿਖਾਈ
ਲੁਧਿਆਣੇ ਦਿਖਾਇਆ ਗਿਆ।
ਬਿਲਕੁਲ ਸਹੀ ਗੱਲ ਹੈ,
ਕੀ ਕਹਿਣਾ?
ਇਹ ਚੀਜ਼ਾਂ ਇਹ ਚੀਜ਼ਾਂ ਅਸੀਂ ਯੂਪੀ 'ਚ ਸੁਣਦੇ ਹੁੰਦੇ ਸੀਗੇ।
ਸਾਨੂੰ ਲੁਧਿਆਣੇ ਜਵਾਬ ਦਿੱਤਾ ਗਿਆ।
ਅੱਜ ਠੀਕ ਆ, ਉੱਥੇ ਵਧੀਆ ਮੁੱਖ ਮੰਤਰੀ ਸਾਹਿਬ ਬੈਠੇ ਨੇ, ਉਹਨਾਂ ਨੇ ਬਿਲਕੁਲ ਆਪਣੇ ਅਫਸਰ ਦੀ ਵੀ ਸਾਥ ਦਿੱਤਾ। ਉਹਨਾਂ ਨੇ ਕਿਹਾ ਵੀ ਸੱਚ ਆ, ਇਹ ਬਵੰਜਾ ਵਾਰ ਯੂਮਾ ਆਂਦਾ, ਇੱਕ ਵਾਰ ਹੋਲੀ ਆਂਦੀ ਆ, ਤੁਸੀਂ ਵੀ ਆਪਣਾ ਤਿਉਹਾਰ ਮਨਾਓ, ਉਹਨਾਂ ਨੂੰ ਵੀ ਮਨਾਉਣ ਦਿਓ। ਬਿਲਕੁਲ ਉੱਥੇ ਕੁਛ ਨਹੀਂ। ਉਹ ਚੀਜ਼ਾਂ ਪੰਜਾਬ 'ਚ ਦੇਖਣ ਨੂੰ ਮਿਲ ਰਹੀਆਂ। ਅੱਜ ਆਏ ਦਿਨ ਹਿੰਦੂ ਸਮਾਜ ਦੇ ਉੱਪਰ ਜਦੋਂ ਹਮਲੇ ਹੁੰਦੇ ਆ ਨਾ, ਤੇ ਕੋਈ ਵੀ ਐਮ ਐਲ ਏ, ਕੋਈ ਮੁੱਖ ਮੰਤਰੀ ਉਹਦੇ ਹੱਕ 'ਚ ਬਿਆਨ ਨਹੀਂ ਦਿੰਦਾ ਜਾਂ ਉਹਦਾ ਘਰੇ ਪਤਾ ਕਰਨ ਨਹੀਂ ਆਂਦਾ। ਇਹ ਚੀਜ਼ਾਂ ਸਾਨੂੰ ਨਫ
ਕੁਝ ਸਾਲ ਪਹਿ ਕੁਝ ਕੁਝ ਸਾਲ ਪਹਿ ਕੁਝ ਸਾਲ ਪਹਿਲਾਂ ਹੋਲੀ ਤੇ ਵੀ ਟਿੱਬਾ ਰੋਡ ਦੇ ਉੱਤੇ ਵੀ ਇਦਾਂ ਦੀ ਹੁੜਦੰਗ ਹੋਇਆ, ਉਦੋਂ ਵੀ ਹਿੰਦੂ ਸਮਾਜ ਦੇ ਉੱਤੇ ਪਰਚੇ ਦਰਜ ਕੀਤੇ ਗਏ। ਸਵਾਲ ਇਹ ਹੈ ਵੀ ਪੰਜਾਬ ਦਾ ਹਿੰਦੂ ਵਸਨੀਕ ਹੈ, ਇੱਥੇ ਦਾ ਰਹਿਣ ਸਹਿਣ ਵਾਲਾ ਹੈ, ਅਗਰ ਉਹਦੀ ਆਵਾਜ਼ ਨਹੀਂ ਸੁਣੋਗੇ ਤੇ ਕਿੱਥੇ ਕਿਹਦੀ ਸੁਣੋਗੇ? ਸਵਾਲ ਸਭ ਸਾਡੀ ਸਰਕਾਰ ਨੂੰ ਵੀ ਹੈ, ਭਗਵੰਤ ਮਾਨ ਸਰਕਾਰ ਨੂੰ ਵੀ, ਸਾਡੇ ਵਿਧਾਇਕਾਂ ਨੂੰ ਵੀ, ਸਾਡੇ ਐਮ ਐਲ ਏ ਨੂੰ ਵੀ ਹੈ, ਜਿਹੜੇ ਸਾਡੇ ਇੱਥੇ ਹਿੰਦੂ ਐਮ ਐਲ ਏ ਨੇ।
ਅਗਰ ਹਿੰਦੂ ਸਮਾਜ ਇੱਥੇ ਲੋਕਲ ਰਹਿਣ ਵਾਲਾ ਹਿੰਦੂ ਸਮਾਜ ਅਗਰ ਤੁਹਾਨੂੰ ਵੋਟ ਦਿੰਦਾ, ਉਹ ਇਹ ਵੀ ਭਾਲਦਾ ਤੁਹਾਡੇ ਕੋਲੋਂ ਵੀ ਸਾਡੇ ਸਮਾਜ ਦੀ ਵੀ ਕਦਰ ਹੋਵੇ, ਸਾਡੇ ਸਮਾਜ ਦੀ ਵੀ ਹੈਲਪ ਹੋਵੇ, ਸਾਡੇ ਸਮਾਜ ਦੀ ਵੀ ਆਵਾਜ਼ ਸੁਣੀ ਜਾਵੇ।
ਸਾਡੇ ਸਮਾਜ ਤੋਂ ਤਾਂ ਪ੍ਰਧਾਨ ਜੀ ਇੱਧਰ ਟੈਕਸ ਭਰਿਆ ਜਾਂਦਾ ਸਾਡੇ ਸਮਾਜ ਕੋਲੋਂ।
ਨਹੀਂ, ਹੁਣ ਹੁਣ ਵੋਟਾਂ ਆ ਰਹੀਆਂ ਨੇ, ਹੁਣ ਫਿਰ ਕਿੱਦਾਂ?
ਜਿੱਦਾਂ ਭਰਪੂਰ ਵੋਟਾਂ, ਭਰਪੂਰ ਗੱਫੇ ਪਹਿਲਾਂ ਪੰਜਾਬ ਸਰਕਾਰ ਬਣੀ ਹੈ ਜਿਸਲੇ ਉਹਲੇ ਹਿੰਦੂਆਂ ਨੇ ਦਿੱਤੇ ਸੀ, ਐਤਕੀਂ ਸੋਚਣਾ ਪਊਗਾ, ਐਤਕੀਂ ਸਾਡੇ ਸਮਾਜ ਨੂੰ ਸੋਚਣਾ ਪਊਗਾ ਵੀ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਹਿੰਦੂਆਂ ਨੂੰ ਥੱਲੇ ਲਾਇਆ, ਇੱਕ ਪਾਸੇ ਹੋ ਗਏ, ਇੱਕ ਤਰਫਾ ਕਾਰਵਾਈਆਂ ਕਰਵਾਈਆਂ, ਉਹਨਾਂ ਨੂੰ ਸੋਚ ਸਮਝ ਕੇ ਵੋਟ ਦਿੱਤਾ ਜਾਊਗਾ।
ਜਾਗੋ ਕੱਢੀ ਜਾ ਰਹੀ ਹੈ ਪੂਰੇ ਪੰਜਾਬ ਭਰ ਦੇ ਵਿੱਚ, ਜਾਗੋ ਸ਼ੁਰੂਆਤ ਕੀਤੀ ਜਾ ਰਹੀ ਦੁਬਾਰਾ। ਲੋਕਾਂ ਦੇ ਮੈਸੇਜ ਆ ਰਹੇ ਨੇ ਵੀ ਜਦੋਂ ਜਦੋਂ ਅਸੀਂ ਜਾਗੋ ਕੱਢੀ ਜਾ ਰਹੀ ਸੀ ਤੇ ਪੰਜਾਬ ਦਾ ਹਿੰਦੂ ਸੇਫ ਰਿਹਾ, ਸੁਰੱਖਿਅਤ ਰਿਹਾ, ਕੋਈ ਵੀ ਐਸੀ ਵਾਰਦਾਤ ਨਹੀਂ ਹੋਈ। ਜਿੱਦੇ ਜਦੋਂ ਜਦੋਂ ਜਾਗੋ ਚੱਲੀ ਹੈ, ਜਿਸ ਸ਼ਹਿਰ 'ਚ ਜਾਗੋ ਗਈ ਹੈ, ਕਦੀ ਵੀ ਕਿਤੇ ਵਾਰਦਾਤ ਸੁਣਨ ਨੂੰ ਮਿਲੀ ਵੀ ਹਿੰਦੂ ਸਮਾਜ ਨਾਲ ਧੱਕਾ ਹੋਇਆ, ਕਦੀ ਮੰਦਰ ਨਾਲ ਕਿਸੇ ਨਾਲ ਚੋਰੀ ਹੋ ਗਈ, ਕੁਝ ਡਕੈਤੀ ਹੋ ਗਈ। ਹੁਣ ਦੁਬਾਰਾ ਤੋਂ ਫਿਰ ਸ਼ੁਰੂ ਕੀਤਾ ਜਾ ਰਿਹਾ ਜਾਗੋ ਦਾ, ਜਾਗੋ ਸ਼ੁਰੂ ਕੀਤੀ ਜਾ ਰਹੀ ਪੰਜਾਬ ਦੇ ਵਿੱਚ, ਪੂਰੇ ਪੰਜਾਬ ਭਰ ਦੇ ਵਿੱਚ। ਹਿੰਦੂਆਂ ਨੂੰ ਅਪੀਲ ਹੈ ਵੀ ਆਓ ਜਾਗੋ ਦਾ ਹਿੱਸਾ ਬਣੀਏ, ਹਿੰਦੂ ਸਮਾਜ ਨੂੰ ਇੱਕ ਝੰਡੇ ਥੱਲੇ ਇਕੱਠਾ ਕਰੀਏ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ। ਸਾਡੇ ਨਾਲ ਸੀਗੇ ਰਾਜੀਵ ਟੰਡਨ ਜੀ, ਜੋ ਕਿ ਚੇਅਰਮੈਨ ਨੇ ਅ, ਸ਼ਿਵ ਸੈਨਾ ਦੇ, ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਾਗ ਹਿੰਦੂ ਜਾਗ, ਲਗਾਤਾਰ ਜਿਹੜੇ ਕੀ ਹੈ ਨਾਅਰੇ ਲਾਏ ਜਾ ਰਹੇ ਤੇ ਇੱਕ ਅ, ਵਿਸ਼ਾਲ ਰੈਲੀ ਵੀ ਕੱਢੀ ਜਾ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਹਿੰਦੂ ਨੂੰ ਜਗਾਇਆ ਜਾ ਰਿਹਾ ਹੈ ਕਿ ਤਾਂ ਕਿ ਜਿਹੜੇ ਕਿ ਅੱਤਿਆਚਾਰ ਜਿਹੜੇ ਹਿੰਦੂਆਂ ਤੇ ਹੋ ਰਹੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਨਾ ਹੋਣ। ਜੁੜਿਓ Ludhiana ਨਾਲ ਸੰਜਨਾ ਜੁੰਪੁਰ, ਧੰਨਵਾਦ।